ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera। ਲਓ ਵੀ ਮਿੱਤਰੋ, ਇਹ ਆਪਣਾ ਭਰਾ ਬਹੁਤ ਆਪਣਾ ਘੈਂਟ ਮਿੱਤਰ ਆ, ਯਾਰ ਬੇਲੀ ਆਪਣਾ ਪੂਰਾ ਪੱਕਾ ਭਰਾਵਾਂ ਵਾਲਾ ਪਿਆਰ ਆ। ਤੇ ਕੀ ਹਾਲ ਆ ਉਸਤਾਦ?
ਬਾਹਲੇ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਚੜ੍ਹਦੀ ਕਲਾ,
ਆਨੰਦ ਆ ਜਾਵਾਂ। ਹੋਰ ਸੁਣਾ?
ਪੂਰਾ ਘੈਂਟ ਕੰਮ ਆ ਬਾਈ। ਤੇ ਤੈਨੂੰ ਰੂਹ ਖੁਸ਼ ਹੋਏ ਨੇ ਤੈਨੂੰ ਦੇਖ ਕੇ ਯਾਰ, ਸੱਚੀ ਕਹਿਣਾ ਹੈ।
ਕੋਈ ਗੱਲ ਨਹੀਂ ਬਾਈ। ਅੱਛਾ ਅੱਛਾ, ਅਸੀਂ ਤੈਨੂੰ ਦੇਖ ਕੇ ਖੁਸ਼ ਹੋ ਜਾਂਦੇ ਹਾਂ ਨਾ।
ਅੱਛਾ ਤੇ ਅੱਛਾ ਠੀਕ ਆ।
ਹਾਂ,
ਤੇ ਆਪਣੀ ਆਈਡੀ ਕਿੰਨਾ ਤੇ ਬਣੀ ਅੱਜ ਤੇ ਇੰਸਟਾ ਤੇ?
ਮੇਰੀ ਜਿਹੜੀ ਬਈ ਮਹਾ ਇੰਸਟਾ ਤੇ ਬਣੀ ਆ ਮੇਰੀ ਬਠਿੰਡਾ ਮਾਨਸਾ 31 ਤੇ ਐਨ, ਹਾਂ, ਐਨ ਜੀ ਕਾਲਿਆਂ ਦੀ ਫੋਟੋ ਆ, ਐਨ ਜੀ ਕੇ ਵਾਸਤੇ ਆਪਾਂ ਨੂੰ ਪਤਾ ਹੀ ਆ ਲੋਕਲ ਬੰਦਿਆਂ ਨੂੰ, ਤੇ ਗੁਰੂ ਕਾਸ਼ੀ ਦੀ ਫੋਟੋ ਲੱਗੀ ਹੈ।
ਹੂੰ ਹੂੰ ਅੱਛਾ, ਬਠਿੰਡਾ ਮਾਨਸਾ 31। ਅੱਛਾ
ਬਾਈ ਬਣ ਕੇ ਫੋਲੋ ਕਰੋ ਯਾਰ।
ਅੱਛਾ
ਆਪਾਂ ਗੱਡੀਆਂ ਦੀ ਵੀਡੀਓ ਪਾਉਣੇ ਆ, ਹੋਰ ਕੁਝ ਨਹੀਂ ਪਾਉਂਦੇ। ਠੀਕ ਹੈ, ਬੱਸਾਂ ਜਾਂਦੀਆਂ ਹੀ ਆ। ਥੋੜਾ ਕਿਰਪਾ ਕਰਕੇ ਫੋਲੋ ਕਰਿਓ ਭਰਾ ਬਣ ਕੇ।
ਅੱਛਾ, ਤੇ ਇਹਦਾ ਆਪਣਾ ਇੰਸਟਾਗ੍ਰਾਮ ਵਾਲੀ ਹੈ ਤੁਹਾਡੀ?
ਹਾਂ, ਇੰਸਟਾਗ੍ਰਾਮ ਵਾਲੇ, ਫੇਸਬੁੱਕ ਤੇ ਸਿੰਘ ਜਗੇ ਤੋਂ।
ਇੰਸਟਾਗ੍ਰਾਮ ਵਾਲੀ ਤੇ ਫੇਸਬੁੱਕ ਤੇ ਸਿੰਘ ਜਗੇ ਤੋਂ। ਇਹ ਫਿਰ ਤੂੰ ਇੱਕ ਨਾਂ ਕਿਹਨੂੰ ਰੱਖਿਆ ਸਿੰਘ ਜਗੇ ਵਾਲਾ? ਮੈਂ ਘੈਂਟ ਆ ਯਾਰ।
ਉਹ ਮੈਂ ਕਰੂੰਗਾ ਕੋਈ ਗੜਬੜ ਮੰਨ ਲਾ ਵੀ ਮੈਂ ਉੱਤੇ ਰੱਖੂੰਗਾ ਜਿਹੜਾ ਆਪਾਂ ਅਕਾਊਂਟ ਬਣਾਇਆ ਹੈਗਾ, ਅਕਾਊਂਟ ਹੀ ਆਪਾਂ ਸਿੰਘ ਜਗੇ ਤੇ ਰੱਖਾਂਗੇ, ਆਪਾਂ ਜਗੇ ਦਾ ਨਾਂ ਕਰਾਂਗੇ।
ਅੱਛਾ ਅੱਛਾ ਹੂੰ ਅੱਛਾ, ਲਓ ਵੀ ਮਿੱਤਰੋ, ਕਰ ਦਿਓ ਸ਼ੇਅਰ।
ਬਾਈ ਬਣ ਕੇ ਕਰ ਦਿਓ, ਦੋ ਚਾਰ ਫੋਲੋ ਕਰ ਦਿਓ ਬਾਈ, ਬਹੁਤ ਆ ਫਿਰ, ਧੰਨਵਾਦ, ਮੈਨੂੰ ਪਤਾ ਹੀ ਹੈਗਾ ਹੈ।
ਸਹੀ ਗੱਲ ਆ, ਬੰਦਾ ਘੈਂਟ ਆ ਯਾਰ ਗਿਆਨੀ।
ਧੰਨਵਾਦ, ਸ਼ੁਕਰੀਆ।
ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਪਰਿਵਾਰਕ ਵੀਡੀਓ ਪਾਉਂਦਾ ਜਿਹੜਾ ਬੰਦਾ ਉਹ ਘੈਂਟ ਹੀ ਹੁੰਦਾ ਨਾ, ਪਰਿਵਾਰਕ ਵੀਡੀਓ ਪਾਉਂਦਾ ਬਾਈ ਹਨਾ।
ਹਾਂ ਬਾਈ, ਹਾਂ ਹਾਂ ਬਾਈ, ਹਾਂ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਯਾਰ, ਸੱਚੀ ਪੂਰਾ ਘੈਂਟ ਕੰਮ ਆ ਬਾਈ ਦਾ।
ਨਾਲੇ ਤੁਸੀਂ ਕਿਸੇ ਵੀ ਕਰੈਕਟਰ ਨੂੰ ਕਹਿ ਸਕਦੇ ਹੋ ਜਾ ਕੇ, ਬਾਈ ਆ ਤੇਰੀ ਵੀਡੀਓ ਸ਼ੇਅਰ ਕਰਦੇ ਆ, ਤੁਹਾਡੀ ਹਾਫ ਟਿਕਟ ਕੱਟੂਗਾ।
ਹਾਂ ਬਿਲਕੁਲ।
ਲੈ ਕਹਿ ਦਿਓ ਗਿਆਨੀ ਆਪਣਾ ਲੋਕਲ ਬੰਦਾ ਇੱਥੋਂ ਬਣਾਲੀ ਤੋਂ ਤਲਵੰਡੀ ਜਿਹੜੇ ਬੰਦੇ ਜਾਂਦੇ ਹੈਗੇ, ਉਹਨਾਂ ਨੂੰ ਕਹਿ ਦੇ ਬਾਈ ਤੇਰੀਆਂ ਵੀਡੀਓ ਸ਼ੇਅਰ ਕਰਦੇ ਆ, ਉਹ ਤੇਰਾ ਮਾਨ ਤਾਨ ਪੱਕਾ ਰੱਖੂਗਾ ਬਾਈ ਯਾਰ ਬਾਈ।
ਅੱਛਾ ਅੱਛਾ ਬਾਈ ਗਿਆਨੀ ਤੂੰ ਮੰਨ ਲਾ ਉਹ। ਹਾਂ ਹਾਂ ਅੱਛਾ ਅੱਛਾ, ਪੱਕਾ ਰੱਖੂਗਾ।
ਹਾਂ ਠੀਕ ਹੈ, ਤੇ ਕਰ ਲਓ ਬਾਈ ਬਣ ਕੇ ਆਈਡੀ ਆਪਣੀ ਫੋਲੋ, ਬਠਿੰਡਾ ਮਾਨਸਾ 31 ਦੇ ਨਾਂ ਤੇ।
ਠੀਕ ਆ ਠੀਕ ਆ। ਤੇ ਹਾਂ ਹਾਂ, ਬਾਕੀ ਬੱਸਾਂ ਬੁੱਸਾਂ ਬਾਰੇ ਜਾਣਕਾਰੀ ਲੈਣੀ ਵੀ ਕਿਹੜੀ ਕਿੱਧਰ ਨੂੰ ਜਾਂਦੀ ਹੈ ਬਾਈ ਦੱਸ ਦੂੰ ਹਨਾ, ਦੱਸ ਦੇ ਹਨਾ।
ਉਹ ਦੱਸ ਦਾਂਗੇ ਆਪਾਂ, ਟਾਈਮ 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 ਦੇ ਲਿਖ ਕੇ ਲਾਵਾਂਗੇ ਇੱਥੇ ਵਧੀਆ ਵੱਡਾ ਬੋਰਡ।
ਹਾਂ, ਤੇ ਆਹ ਦੇਖੋ, ਪਹਿਲਾਂ ਤਾਂ ਬਾਈ ਹਨਾ ਯਾਰ ਤੈਨੂੰ ਸਲੂਟ ਮਾਰਨਾ ਸੱਚੀ, ਤੂੰ ਪੰਜਾਬ ਦੇ ਵਿੱਚ ਰਹਿ ਕੇ ਹਨਾ ਉਹਦਾ ਬਹੁਤ ਸੋਹਣਾ ਕੰਮ ਚਲਾਇਆ ਹਨਾ।
ਹੋਰ ਬਈ ਯਾਰ ਮੈਂ ਤਾਂ ਗੱਡੀ ਤੇ ਸੀਗਾ, ਡੈਡੀ ਉਹਨੂੰ ਸੱਦ ਲਿਆ ਕਰ।
ਤੇ ਬਾਈ ਦਾ ਨੰਬਰ ਲਿਖਾਂਗੇ, ਤੇ ਜੇ ਕਿਸੇ ਨੇ ਵੀ ਮਤਲਬ ਹਨਾ ਆਪਦੇ ਬੱਚੇ ਵਾਸਤੇ ਟਰੈਕਟਰ ਲੈ ਜਾਣਾ ਜਾਂ ਟਰਾਲੀ ਦੇ ਨਿੱਕੇ ਨਿੱਕੇ ਟਰੈਕਟਰ ਜਵਾਕਾਂ ਵਾਸਤੇ ਬਣਾਉਂਦਾ ਬਾਈ, ਤੇ ਉਹ ਵੀ ਵੀਡੀਓ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਬਾਈ ਦਾ ਨੰਬਰ ਪਾਉ, ਫੋਨ ਕਰ ਲਿਓ, ਆਪਣਾ ਨਾਂ ਲੈ ਲਿਓ ਯਾਰ, ਜਿਹੜਾ ਵੀਡੀਓ ਦੇਖ ਕੇ ਆਊਗਾ ਮਾੜਾ ਮੋਟਾ ਬਾਈ ਮਾਨਤਾਨ ਕਰੂਗਾ, ਬਾਹਲਾ ਤਾਂ ਨਹੀਂ ਵੀ ਠੀਕ ਠੀਕ ਜੀ ਹੈ ਨਾ ਬਾਈ, ਬਿਲਕੁਲ ਸਹੀ ਹੈ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਬਸ ਜਿੰਨਾ ਬਾਈ ਹੋਇਆ ਤੇਰਾ ਮਾਨ ਤਾਨ ਰੱਖੂੰ ਬਾਈ, ਤੇ ਰੱਖੂੰ ਜਿਹੜਾ ਆਊਗਾ।
ਹਾਂ ਹਾਂ, ਮਾਨਤਾਨ ਰੱਖੋਗੇ। ਹਾਂ ਹਾਂ, ਤੇ ਆ ਜਾਓ ਹੁਣ।
ਠੀਕ ਹੈ, ਓਕੇ ਬਾਈ।
ਆਹ ਦੇਖੋ ਮਿੱਤਰੋ, ਬਾਈ ਡੋਰੀਆਂ ਡਾਰੀਆਂ ਸਾਰਾ ਕੁਝ ਰੱਖਦਾ ਟਰੱਕਾਂ ਵਾਲਾ ਕੰਮ। ਕਹਿੰਦਾ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨੀ ਬਾਬਿਆਂ ਦੇ, ਚੱਲ ਚੱਲੀਏ।
ਬਾਬਿਆਂ ਦੇ ਚੱਲ ਚੱਲੀਏ।
ਲੈ ਵੀ ਗਿਆਨੀ ਮਾੜਾ ਜਿਹਾ ਹੋ ਜਾ ਉਧਰ ਨੂੰ ਤੇ ਸਾਰੀਆਂ ਚੀਜ਼ਾਂ ਦਿਖਾਈ ਦਿਖਾਈ ਚੱਲ।
ਹਾਂ
ਆ ਲੈ ਵੀ ਮਿੱਤਰਾ।
ਹਾਂ ਬਾਈ, ਸੀਟਾਂ ਤੇ ਵਿਖਾਉਣ ਵਾਸਤੇ ਆ ਕੇ ਤੌਲੀਏ।
ਅੱਛਾ ਹਾਂ, ਮੈਂ ਕਹਿੰਦਾ ਪੂਰਾ ਘੈਂਟ ਆਨੰਦ ਮੰਗਲੀ ਹੈ ਜਿਵੇਂ ਜਿਵੇਂ ਕਹਿੰਦੇ ਹੁੰਦੇ ਆ।
ਠੀਕ ਹੈ, ਪੈਂਦਾ ਪ੍ਰਭਾਵ ਵਹੀਕਲ ਦਾ। ਆਹ ਪੰਜਾਬ ਵਾਲਾ ਦੇਖੇ ਬਾਈ, ਆਹ ਲਿਆਂਦਾ ਨਵੇਂ ਹੈ
ਆਹ ਬੜੀ ਘੈਂਟ ਚੀਜ਼ ਆ ਯਾਰ, ਹੈਂ ਮੇਰਾ ਖੇਤ ਤੇ ਪਿੰਡ ਤੇ ਕਬੱਡੀ, ਕਿਆ ਬਾਤ ਹੈ ਯਾਰ।
ਬਿਲਕੁਲ ਨਾ, ਪੰਜਾਬ 'ਚ ਇਹ ਕੁਛ
ਐ ਹੈ ਬਾਈ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਸੱਚੀ ਯਾਰ ਪੂਰਾ। ਠੀਕ ਆ ਬਾਈ, ਠੀਕ ਆ ਠੀਕ ਆ, ਘੈਂਟ ਆ ਕੰਮ।
ਆ ਗਏ ਜੀ।
ਤੇ ਆਹ ਦੇਖੋ ਮਿੱਤਰੋ, ਪੂਰਾ ਘੈਂਟ ਬਾਈ ਨੇ ਕੰਮ ਕੀਤਾ ਵੀ ਯਾਰ। ਪਹਿਲਾਂ ਤਾਂ ਬਾਈ ਤੈਨੂੰ ਸਲੂਟ ਆ, ਇੱਧਰ ਝੱਕ ਮਾੜਾ ਜਿਹਾ, ਪਹਿਲਾਂ ਤੈਨੂੰ ਸਲੂਟ ਆ।
ਹਾਂ ਬਾਈ, ਹਾਂ ਹਾਂ ਬਾਈ, ਬਾਈ
ਇੱਕ ਤਾਂ ਤੂੰ ਵਧੀਆ ਹਨਾ, ਮਤਲਬ ਸਿੱਖ ਪਰਿਵਾਰ ਚੋਂ ਆ, ਠੀਕ ਆ, ਤੇ ਵਧੀਆ ਮਤਲਬ ਸਰਦਾਰ ਬੰਦਾ।
ਹਾਂ ਬਈ।
ਤੇ ਦੂਜਾ ਨੰਬਰ ਤੇਰੀ ਮਿਹਨਤ ਨੂੰ ਸਲੂਟ ਆ ਯਾਰ। ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਆ ਨਾ ਵੀ ਕਈ ਕਹਿੰਦੇ ਯਾਰ ਵੀ ਪਿੰਡਾਂ 'ਚ ਕੰਮ ਹੈ ਨਹੀਂ, ਜਿਹਨੇ ਕਰਨਾ ਉਹਦੇ ਭਲਾ ਹੈ ਨਹੀਂ, ਜਿਹਨੇ ਕਰਨਾ ਉਹਦੇ ਲਈ ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ, ਹਨਾ?
ਹਾਂ, ਅਮਰੀਕਾ ਬਸ। ਆ ਦੇਖੋ, ਇੱਥੇ ਕੈਨੇਡਾ ਤੇ ਇੱਥੇ ਅਮਰੀਕਾ,
ਹਾਂ, ਇੱਥੇ ਹੀ ਕੈਨੇਡਾ ਤੇ ਇੱਥੇ ਹੀ ਅਮਰੀਕਾ, ਸਾਰਾ ਕੁਝ ਇੱਥੇ ਹੀ ਹੈਗਾ।
ਅਮਰੀਕਾ।
ਬਾਈ ਗੱਡੀ ਦਾ ਹਰ ਇੱਕ ਸਮਾਨ ਮਿਲਦਾ ਬਾਈ ਕੋਲੋਂ, ਹਰ ਇੱਕ।
ਖੁਦਾ ਹਾਫਿਜ਼ ਬਾਈ, ਖੁਦਾ ਹਾਫਿਜ਼।
ਹਾਂ, ਆਇਆ ਮੜਾ, ਤੂੰ ਵੀ ਬੋਲ ਦੇ ਕੋਈ ਇੱਧਰ, ਮੜਾ ਇੱਧਰ ਹੀ ਆਇਆ।
ਨਹੀਂ ਬਾਈ ਤੋਂ ਕਹਿਣਾ ਵੀ ਗੱਡੀ ਦਾ ਮਤਲਬ ਛੋਟੇ ਤੋਂ ਲੈ ਕੇ ਵੱਡੀ ਚੀਜ਼ ਹਰ ਇੱਕ ਬਾਈ ਤੋਂ ਕੋਲ ਮਿਲਦੀ ਹੈ ਡੈਕੋਰੇਸ਼ਨ ਵਾਲੀ।
ਇੱਕ ਹੋਰ ਆ, ਤੁਹਾਡਾ ਵੀ ਪਿਆਰ ਬੜਾ ਯਾਰ ਆਪਸ ਵਿੱਚ ਹਨਾ।
ਬਾਈ ਅਸੀਂ ਇਕੱਠੇ ਰਹਿੰਦੇ ਆ ਯਾਰ ਸਾਰਾ ਦਿਨ ਬਾਈ, ਬਹੁਤ ਯਾਰ।
ਅੱਛਾ, ਇੱਕ ਜੇ ਹੁਣ ਮੰਨ ਕੇ ਚੱਲੋ ਵੀ ਇੱਕ ਮੌਕੇ ਕਿਤੇ ਜਾਣਾ ਪੈਣਾ, ਹੁਣ ਤੈਨੂੰ ਜਾਣਾ ਪੈ ਜਾਂ ਬਾਈ ਨੂੰ ਜਾਣਾ ਪੈ ਜੇ ਫਿਰ?
ਗਵਾਂਢੀ ਆ।
ਬਾਈ ਜੇ ਮੈਂ ਵਗ ਜੂ ਮੈਨੂੰ ਕੋਈ ਫਿਕਰ ਨਹੀਂ, ਦੁਕਾਨ ਮੰਨ ਕੇ ਤਾਂ ਜੋ ਕੋਈ ਆਉਂਦਾ ਅਟੈਂਡ ਕਰਦਾ ਮੇਰਾ ਗਾਹਕ ਬੰਦਾ।
ਨਹੀਂ, ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ ਵੀ ਚੱਲ ਇੱਕ ਦੂਜੇ ਦੀ ਮਦਦ ਕਰਦੇ ਹੋ, ਫਿਰ ਜੀ ਕਿਵੇਂ ਲਾਉਣੇ ਹੋਰ?
ਜੀ ਤਾਂ ਬਾਈ ਬਸ ਲਾਉਣਾ ਪੈਂਦਾ ਬਸ ਹੱਥ ਨੇ, ਫਿਰ ਜਾ ਕੇ ਫੋਨ ਤੇ ਹੋ ਜਾਂਦੇ ਆ ਬਾਈ, ਫੋਨ ਕਰਦੇ ਇੱਕ ਦੂਜੇ ਨੂੰ।
ਅੱਛਾ, ਹਾਂ,
ਰਾਤ ਮੇਰੇ ਖਿਆਲ ਆਪਾਂ 11 ਵਜੇ ਤੱਕ ਕਰੀ ਗਏ ਨਾ, ਰਾਤ 11 ਵਜੇ ਮੇਰਾ ਫੋਨ ਬੰਦ ਹੋ ਗਿਆ,
ਹਾਂ ਕਰੀਏ।
ਅੱਛਾ
ਪਰ ਫੋਨ ਕੱਟਾ ਨਹੀਂ, ਫਿਰ ਮੈਂ ਚਾਰਜ ਲਾਇਆ, ਫਿਰ ਨੀਂਦ ਆ ਗਈ ਬਾਬਾ।
ਅੱਛਾ, ਹਾਂ ਹਾਂ ਹਾਂ।
ਤੜਕੇ ਫਿਰ ਆ ਗਿਆ ਦੁਕਾਨ ਤੇ, ਇਹ ਕਹਿੰਦਾ ਮੈਂ ਆ ਗਿਆ, ਬਸ ਆ ਗਿਆ ਮੈਂ ਹੀ ਮਗਰੀ।
ਤੇ ਲਓ ਵੀ ਮਿੱਤਰੋ, ਕਰ ਦੋ ਸ਼ੇਅਰ, ਬਹੁਤ ਘੈਂਟ ਭਰਾ ਹੈ।
ਤੂੰ ਐਨਕ ਵਾਲੀ ਘੰਟ ਲਾਤੀ ਆ ਤੇਰੇ ਯਾਰ।
ਅੱਛਾ, ਧੰਨਵਾਦ ਬਈ, ਜਿਉਂਦੇ ਵਸਦੇ ਰਹੋ।
ਹਾਂ, ਸਿਰਾ ਜਮਾ।
ਤੇ ਆਹ ਦੇਖੋ ਟਰੈਕਟਰਾਂ ਦਾ ਕੰਮ ਆ, ਬਿਲਕੁਲ ਜਮਾ ਜਮਾ ਸਾਬਤ ਤਲਵੰਡੀ ਨੂੰ ਆਉਣੇ ਆਪਾਂ ਮਾਨਸਾ ਤੋਂ, ਇੱਕ ਰੋੜੀ ਤੋਂ ਦਾ ਰੋਡ ਆ ਨਾ। ਤੇ ਕਰ ਦੋ ਸ਼ੇਅਰ, ਧੰਨਵਾਦ, ਸਤਿ ਸ਼੍ਰੀ ਅਕਾਲ।